ਬਿਲਕੁਲ ਯਾਦ ਕਰਦੇ ਆ, ਕਿਉਂਕਿ Zira ਪਰਿਵਾਰ ਬਣਿਆ ਹੀ ਉਹਨਾਂ ਦੇ ਸਿਰ ਤੇ ਆ। ਜੇ ਸਾਡੇ ਨਾਲ ਕੋਈ ਖੜੇ ਤੇ ਅਸੀਂ ਭਾਜੀਏ, ਉਹ ਗੱਲ ਨਹੀਂ ਬਣਦੀ, ਤਾਂ ਫਿੱਟੇ ਲਾਹਨਤ ਆ ਸਾਡੇ ਤੇ। ਅੱਜ ਵੀ ਉਹ ਸ਼ੇਰ ਦੀ ਓਨੀ ਚੱਲਦੀ ਹੈ ਜਿੰਨੀ ਸਰਕਾਰ 'ਚ ਚੱਲਦੀ ਸੀ, ਕਿਉਂਕਿ ਮੈਨੂੰ ਤਾਂ ਗੁੜਤੀ ਵੀ ਮੇਰੇ ਵੱਡੇ ਭਰਾ ਕੁਲਬੀਰ ਸਿੰਘ ਦੀ। ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਲੋਕਾਂ ਨਾਲ ਐਂ ਖੜਦੇ ਆ ਜਿਵੇਂ ਕੰਧ ਹੋਵੇ, ਕਿ ਉਹਨਾਂ ਨੂੰ ਪਤਾ ਹੈ ਵੀ ਕਿਹਦੇ ਮੂੰਹ ਤੇ ਕਦੋਂ ਚਪੇੜ ਮਾਰਨੀ।
ਸਤਿ ਸ਼੍ਰੀ ਅਕਾਲ ਜੀ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਜਿਹੜਾ ਦੌਰ ਚੱਲ ਰਿਹਾ ਹੈ, ਉਹਦੇ ਚੱਲਦਿਆਂ ਮੈਂ ਅੱਜ ਪਹੁੰਚਾ ਹਲਕਾ Zira ਦੇ ਵਿੱਚ ਤੇ ਜ਼ੋਨ ਹੈਗਾ ਵਕੀਲਾਂ ਵਾਲਾ, ਇਹ ਗਿਆਰਾਂ ਨੰਬਰ ਜ਼ੋਨ ਆ। ਤਾਂ ਇੱਥੋਂ ਮਹਿਕਦੀਪ ਸਿੰਘ ਜਿਹੜੇ ਆ ਉਹ ਚੋਣ ਲੜ ਰਹੇ ਆ। ਮਹਿਕਦੀਪ ਸਿੰਘ ਕਿਸ ਨਿਸ਼ਾਨ ਤੇ ਚੋਣ ਲੜ ਰਹੇ ਆ, ਕਿਹੜੀ Family ਤੋਂ ਬਿਲੋਂਗ ਕਰਦੇ ਆ, ਇਹ ਸਾਰੀਆਂ ਗੱਲਾਂ ਆਪਾਂ ਉਹਨਾਂ ਦੇ ਨਾਲ ਹੀ ਕਰਦੇ ਆ। ਸਤਿ ਸ਼੍ਰੀ ਅਕਾਲ ਚੈਨਲ ਤੇ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ।
ਇਹ ਪਹਿਲਾ ਇਲੈਕਸ਼ਨ ਆ ਜ਼ਿੰਦਗੀ ਦਾ?
ਮੇਰਾ ਪਹਿਲਾ ਇਲੈਕਸ਼ਨ ਹੈ ਜੀ।
ਅੱਛਾ, ਉਮਰ ਕਿੰਨੀ ਹੋ ਗਈ?
ਤਕਰੀਬਨ ਸਤਾਈ ਸਾਲ।
ਸਤਾਈ ਸਾਲ ਹੋ ਗਈ। ਤੇ ਮਹਿਕਦੀਪ, ਇਸ ਤੋਂ ਪਹਿਲਾਂ ਜਿਹੜਾ ਹੈਗਾ ਹੈ, ਤੁਸੀਂ ਕੋਈ ਹੋਰ ਨਿੱਕਾ ਮੋਟਾ ਇਲੈਕਸ਼ਨ ਕੋ ਲੜਿਆ?
ਨਹੀਂ, ਇਹ ਤੋਂ ਪਹਿਲਾਂ ਅਸਲ 'ਚ ਮੈਂ ਕਾਂਗਰਸ ਵੱਲੋਂ ਯੂਥ ਦਾ ਇਲੈਕਸ਼ਨ ਲੜਿਆ,
ਅੱਛਾ,
ਜਿਹਦੇ 'ਚ ਮੈਂ ਮੀਤ ਜ਼ਿਲ੍ਹਾ ਪ੍ਰਧਾਨ ਬਣਿਆ ਸੀ।
ਹੂੰ ਤੇ ਤੁਸੀਂ ਹੁਣ ਜਿਹੜਾ ਇਲੈਕਸ਼ਨ ਲੜ ਰਹੇ ਹੋ, ਕਿਹੜੀ ਪਾਰਟੀ ਤੋਂ ਲੜ ਰਹੇ ਹੋ, ਕੀ ਏਜੰਡਾ ਲੈ ਕੇ ਚੱਲੇ ਹੋ?
ਦੇਖੋ ਜੀ, ਮੈਂ ਕਾਂਗਰਸ ਪਾਰਟੀ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜ ਰਿਹਾ, ਵਕੀਲਾਂ ਵਾਲਾ ਜ਼ੋਨ ਹੈ, ਤੇ ਮੇਰਾ ਏਜੰਡਾ ਵੀਰੇ ਇਹ ਹੈ ਕਿ ਜੋ ਲੋਕਾਂ ਨੇ ਚਾਰ ਸਾਲ ਪਹਿਲਾਂ ਸਰਕਾਰ ਚੁਣੀ,
ਹੂੰ
ਤਾਂ ਲੋਕਾਂ ਨੇ ਦੇਖਿਆ ਕਿ ਇਹ ਸਰਕਾਰ ਉਹਨਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ।
ਹੂੰ
ਅੱਜ ਜੇ ਆਪਾਂ ਦੇਖੀਏ ਤਾਂ ਸ਼ਹਿਰ ਸ਼ਹਿਰ ਵਿੱਚ ਗੈਂਗਸਟਰ ਆ, ਪਿੰਡਾਂ ਦੀ ਗਲੀ ਗਲੀ ਵਿੱਚ ਨਸ਼ਾ ਵਿਕ ਰਿਹਾ ਹੈ, ਵਿਕ ਹੀ ਨਹੀਂ ਰਿਹਾ, ਨਸ਼ੇ ਦੀ ਘਰਾਂ 'ਚ ਡਿਲੀਵਰੀ ਹੋਣ ਲੱਗ ਗਈ।
ਹੂੰ ਹੂੰ
ਅੱਜ ਮੇਰਾ ਏਜੰਡਾ ਇਹ ਹੈ ਕਿ ਮੈਂ ਚਾਹੁੰਦਾ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਅੱਗੇ ਆਵੇ, ਕਿਉਂਕਿ ਜਦੋਂ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਹੋਵੇ ਉਸ ਲਈ ਨੌਜਵਾਨੀ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜੇ ਨੌਜਵਾਨੀ ਪੜ੍ਹੀ ਹੋਊਗੀ, ਪੜ੍ਹੀ ਲਿਖੀ ਹੋਊਗੀ, ਚੰਗੀ ਸੋਚ ਵਾਲੀ ਹੋਊਗੀ, ਤਾਂ ਪੰਜਾਬ ਵੀ ਨਾਲ ਬੁਲੰਦੀਆਂ ਤੇ ਹੋਊਗਾ।
ਹੂੰ ਹੂੰ ਤੁਹਾਡਾ ਪਰਿਵਾਰ ਜਿਹੜਾ ਉਹ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਹੈ। ਜਥੇਦਾਰ ਇੰਦਰਜੀਤ ਸਿੰਘ Zira, ਜਿਨ੍ਹਾਂ ਨੂੰ ਕਿ ਪੂਰੀ ਮਨਾ ਦੁਨੀਆ ਜਾਣਦੀ ਹੈ ਪੰਜਾਬ ਦੇ ਵਿੱਚ, ਜੇ ਗੱਲ ਅਕਾਲੀ ਦਲ 'ਚ ਰਹੇ ਤਾਂ ਵੀ ਉਹ ਥੰਮ ਰਹੇ, ਜੇ ਉਹ ਕਾਂਗਰਸ 'ਚ ਆਏ ਤੇ ਤਾਂ ਵੀ ਉਹਨਾਂ ਦਾ ਕੋਈ ਤੋੜ ਨਹੀਂ ਸੀਗਾ। ਤਾਂ ਉਹਨਾਂ ਦੇ ਤੁਸੀਂ ਭਰਾ ਦੇ ਬੇਟੇ ਹੋ, ਹਨਾ?
ਜੀ।
ਤੇ ਵਿਕਾਸ ਕਿੰਨਾ ਕੁ ਕਰਵਾਇਆ ਤੁਹਾਡੇ ਪਰਿਵਾਰ ਨੇ, ਜਿਹੜਾ ਕਿ ਤੁਸੀਂ ਹੁਣ ਜਦੋਂ ਵੋਟ ਲੈਣ ਜਾਂਦੇ ਹੋ, ਮੰਗਣ ਜਾਂਦੇ ਹੋ, ਤਾਂ ਦਾਅਵਾ ਕੀ ਕਰਦੇ ਹੋ ਕਿ ਭਾਈ ਅਸੀਂ ਇਲਾਕੇ 'ਚ ਆਹ ਕੀਤਾ ਤੇ ਹੁਣ ਆਉਣ ਵਾਲੇ ਸਮੇਂ 'ਚ ਆਹ ਕਰਾਂਗੇ?
ਦੇਖੋ ਬਾਈ ਜੀ, ਮੇਰੇ ਵੱਡੇ ਭਰਾ ਸਰਦਾਰ Kulbir Singh zira ਨੂੰ ਅੱਜ ਹਰ ਕੋਈ ਜਾਣਦਾ।
ਹੂੰ
ਉਹ ਤਾਂ ਜਾਣਦਾ ਹੈ ਕਿਉਂਕਿ Kulbir Singh zira ਹਮੇਸ਼ਾ ਹੀ ਹੈ ਜਿਹੜਾ ਆਪਣੇ ਵਰਕਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ।
ਹੂੰ
ਤੇ ਇਹ ਸਾਨੂੰ ਦਾਦਿਆਂ ਪੜਦਾਦਿਆਂ ਵੱਲੋਂ ਦਿੱਤੀ ਹੋਈ ਗੁੜਤੀ ਆ ਕਿ ਹਮੇਸ਼ਾ ਹੀ ਜਿਹੜਾ ਹੈ ਉਹਦੇ ਨਾਲ ਖੜੋ ਜਿਹੜਾ ਤੁਹਾਡੇ ਨਾਲ ਖੜਾ, ਕਿਉਂਕਿ ਸਵਾਦ ਵੀ ਫੇਰ ਹੀ ਆ।
ਹੂੰ
ਜੇ ਸਾਡੇ ਨਾਲ ਕੋਈ ਖੜੇ ਤੇ ਅਸੀਂ ਭਾਜੀਏ, ਉਹ ਗੱਲ ਨਹੀਂ ਬਣਦੀ, ਤਾਂ ਫਿਟੇ ਲਾਹਨਤ ਆ ਸਾਡੇ ਤੇ।
ਹੂੰ ਯਾਨੀ ਕਿ ਪਿਛਲੇ ਸਮਿਆਂ ਦੇ ਦੌਰਾਨ ਜਿਵੇਂ ਤੁਹਾਡੇ ਦਾਦਾ ਜੀ ਤੇ ਤੁਹਾਡੇ ਤਾਇਆ ਜੀ, ਉਹ ਕਹਿੰਦੇ ਸੀ ਵੀ ਚਾਹੇ ਸਰਕਾਰ ਨਹੀਂ ਵੀ ਹੁੰਦੀ ਸੀ ਤੇ ਤਾਂ ਵੀ ਉਹ ਇੱਕ ਪੂਰਾ ਲਾਮ ਲਸ਼ਕਰ ਲੈ ਕੇ ਚੱਲਦੇ ਸੀਗੇ, ਤੇ ਕਹਿੰਦੇ ਸੀ ਵੀ ਜਿਹਦੀ ਕੁਲ ਆਪਣਾ ਇੰਦਰਜੀਤ ਸਿੰਘ ਜੀਰੇ ਹੁਣਾਂ ਨੇ ਬਾਂਹ ਫੜ ਲਈ, ਉਹ ਫਿਰ ਛੱਡਦੇ ਨਹੀਂ, ਸਰਕਾਰ ਹੈ ਜਾਂ ਨਹੀਂ।
ਜੀ, ਜੀ ਜੀ ਜੀ,
ਤੁਸੀਂ ਵੀ, ਤੁਹਾਡਾ ਵੀ ਇਰਾਦਾ ਇਹੀ ਹੈ ਕਿ ਇਸੇ ਤਰੀਕੇ ਦੀ ਸਿਆਸਤ ਕਰਨੀ?
ਬਿਲਕੁਲ ਜੀ। ਮੈਨੂੰ ਪਰਿਵਾਰ ਨੇ ਆਹੀ ਸਿਖਾਇਆ ਹੈ, ਆਹੀ ਗੁੜਤੀ ਦਿੱਤੀ ਹੈ, ਕਿਉਂਕਿ ਮੈਨੂੰ ਤਾਂ ਗੁੜਤੀ ਵੀ ਮੇਰੇ ਵੱਡੇ ਭਰਾ ਕੁਲਬੀਰ ਸਿੰਘ ਦੀ ਹੈ।
ਹੂੰ ਅੱਛਾ।
ਤੇ ਮੈਂ ਹਮੇਸ਼ਾ ਹੀ, ਕਿਉਂਕਿ ਕੁਲਬੀਰ ਸਿੰਘ ਨੂੰ ਲੋਕਾਂ ਨੇ ਮਾਣ ਬਖਸ਼ਿਆ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਨੇ, ਤੇ ਮੈਂ ਹਮੇਸ਼ਾ ਤੋਂ ਹੀ ਉਹਨਾਂ ਦੀ ਇੱਜ਼ਤ ਕਰਦਾ। ਉਹਨਾਂ ਨੂੰ ਲੋਕਾਂ ਨੇ ਐਮ ਐਲ ਏ ਬਣਾਇਆ, ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਉਹ ਐਮ ਐਲ ਏ ਰਹੇ, ਤੇ ਮੈਨੂੰ ਨਹੀਂ ਲੱਗਦਾ ਕਿ ਪਿਛਲੇ ਸੱਤਰ ਸਾਲਾਂ 'ਚ ਕਿਸੇ ਨੇ ਇੰਨਾ ਵਿਕਾਸ ਕੀਤਾ ਹੋਊਗਾ ਜਿੰਨਾ Kulbir Singh zira ਨੇ ਆਪਦੇ ਹਲਕੇ 'ਚ ਕੀਤਾ।
ਹੂੰ ਬਿਲਕੁਲ। ਮਹਿਕਦੀਪ, ਛੋਟੀ ਉਮਰ ਹੈ ਤੇ ਸਿਆਸਤ ਜਿਹੜੀ ਹੈ ਨਾ, ਮੁੱਖ ਤੌਰ ਤੇ ਆਮ ਲੋਕਾਂ ਦੇ ਵਿੱਚ ਜੇ ਦੇਖੀਏ ਤਾਂ ਸਿਆਸਤ ਨੂੰ ਬਹੁਤਾ ਚੰਗਾ ਨਹੀਂ ਸਮਝਦੇ।
ਜੀ
ਤੁਹਾਡਾ ਮਨ ਨਹੀਂ ਕੀਤਾ ਯਾਰ ਛੱਡੋ ਯਾਰ, ਬਾਹਰ ਚੱਲਦੇ ਹਾਂ ਕਿਤੇ ਜਾ ਕੇ ਆਪਦਾ ਬਿਜ਼ਨਸ ਸੈੱਟ ਕਰਦੇ ਹਾਂ, ਤੁਸੀਂ ਵੀ ਐਸੇ ਸਿਆਸਤ 'ਚ ਕੁੱਦ ਪਏ?
ਦੇਖੋ ਬਾਈ ਜੀ, ਮੈਂ ਤੁਹਾਨੂੰ ਦੱਸਦਾ ਕਿ ਮੈਂ ਇਹ ਇਲੈਕਸ਼ਨ ਲੜਨ ਲਈ ਵੀ ਚਾਹਵਾਨ ਨਹੀਂ ਸੀ, ਕਿਉਂਕਿ ਜਦੋਂ ਇਹਦੀ ਨਾਮਜ਼ਦਗੀ ਭਰੀ ਜਾ ਰਹੀ ਸੀ ਤਾਂ ਮੈਂ ਉਦੋਂ ਦੇਖ ਰਿਹਾ ਸੀ ਕਿ ਮੇਰੇ ਵੱਡੇ ਭਰਾ ਕੁਲਬੀਰ ਸਿੰਘ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਬਲਾਕ 'ਚ ਧਰਨਾ ਲਾਈ ਬੈਠੇ ਸੀ।
ਹੂੰ ਹੂੰ
ਤਾਂ ਮੈਂ ਉਸ ਸਮੇਂ ਆਪਦੇ ਮਿੱਤਰ ਦੇ ਵਿਆਹ ਤੇ ਸੀ, ਤਾਂ ਚਾਰ ਤਰੀਕ ਨਾਮਜ਼ਦਗੀ ਦਾ ਆਖਰੀ ਦਿਨ ਮੈਨੂੰ ਮੇਰੇ ਭਰਾ ਦਾ ਫੋਨ ਆਉਂਦਾ
ਹੂੰ
ਕਿ ਮਹਿਕਦੀਪ ਸਿੰਘ ਤੂੰ ਜਿੱਥੇ ਵੀ ਹੈਗਾ
ਹੂੰ
ਤੈਨੂੰ ਘਰੇ ਆਉਣ ਨੂੰ ਕਿੰਨਾ ਸਮਾਂ ਲੱਗੂਗਾ।
ਹੂੰ
ਮੈਨੂੰ ਦੱਸਿਆ ਨਹੀਂ ਗਿਆ ਕਿ ਤੇਰੇ ਕਾਗਜ਼ ਭਰਨੇ, ਮੈਨੂੰ ਇੰਨਾ ਕਿਹਾ ਗਿਆ ਕਿ ਤੈਨੂੰ ਘਰੇ ਆਉਣਾ ਪੈਣਾ।
ਹੂੰ ਅੱਛਾ।
ਕਿ ਜਿਹੜਾ ਇਹ ਮੌਜੂਦਾ ਐਮ ਐਲ ਏ ਦੇ ਬੇਟੇ ਨੇ ਤੇਰੇ ਖਿਲਾਫ ਕਾਗਜ਼ ਭਰੇ, ਤਾਂ ਹੁਣ ਤੈਨੂੰ ਕਾਗਜ਼ ਭਰਨੇ ਪੈਣੇ।
ਹੂੰ
ਕਿ Zira ਪਰਿਵਾਰ ਕਦੇ ਵੀ ਆਪਦੇ ਵਰਕਰ ਦਾ ਹੱਕ ਨਹੀਂ ਖੋਣਾ ਚਾਹੁੰਦਾ।
ਹੂੰ
ਤਾਂ ਐਮ ਐਲ ਏ ਦੇ ਪੁੱਤਰ ਨੇ ਜਿਹੜੇ ਕਾਗਜ਼ ਭਰੇ, ਉਸ ਕਾਰਨ ਸਾਰੇ ਵਰਕਰ ਸਾਹਿਬਾਨਾਂ ਨੇ ਇਹ ਫੈਸਲਾ ਕੀਤਾ ਕਿ ਮਹਿਕਦੀਪ ਸਿੰਘ ਦੇ ਕਾਗਜ਼ ਭਰਾਏ ਜਾਣ।
ਹੂੰ ਅੱਛਾ, ਉਹਨਾਂ ਨੇ ਪਹਿਲਾਂ ਭਰੇ ਸੀ, ਯਾਨੀ ਉਹਨਾਂ ਨੇ ਭਰ ਦਿੱਤੇ, ਫਿਰ ਤੁਸੀਂ ਵੀ ਦਾਅਵਾ ਕਰਤਾ ਕਿ ਮੈਂ ਵੀ ਇੱਥੇ।
ਜੀ ਜੀ ਉਹਨਾਂ ਨੇ ਉਹਨਾਂ ਨੇ ਢਾਈ ਵਜੇ ਕਾਗਜ਼ ਭਰਤੇ।
ਹੂੰ
ਤਾਂ ਮੈਨੂੰ ਕੁਲਬੀਰ ਸਿੰਘ ਦਾ ਫੋਨ ਆਇਆ, ਮੇਰੇ ਵੱਡੇ ਭਰਾ ਦਾ, ਕਿ ਉਹਨਾਂ ਨੇ ਕਾਗਜ਼ ਭਰਤੇ ਆ, ਹੁਣ ਤੂੰ ਆਪਦੇ ਕਾਗਜ਼ ਦਾਖਲ ਕਰਾ ਦੇ।
ਤੁਸੀਂ ਨੌਜਵਾਨ ਹੋ, ਤੁਸੀਂ ਪਿੱਛੇ ਨਸ਼ੇ ਦੀ ਗੱਲ ਕੀਤੀ ਸੀ, ਹੁਣੇ ਆਪਣੇ ਗੱਲ ਕਰਦੇ ਹਾਂ, ਲੱਗਦਾ ਹੈ ਕਿ ਸਮਾਜ 'ਚੋਂ ਇਹ ਚੀਜ਼ ਖਤਮ ਹੋਣੀ ਚਾਹੀਦੀ?
ਜੀ ਦੇਖੋ ਬਾਈ ਜੀ, ਨਸ਼ਾ ਇੱਕ ਐਸੀ ਚੀਜ਼ ਆ ਜਿਹਨੇ ਨੌਜਵਾਨੀ ਖਤਮ ਕਰਤੀ।
ਹੂੰ
ਅੱਜ ਜਦੋਂ ਮੈਂ ਪਿੰਡਾਂ 'ਚ ਜਾਂਦਾ ਨਾ, ਮੇਰੇ ਪ੍ਰੋਗਰਾਮ ਹੁੰਦੇ ਆ, ਤਾਂ ਵੇਖਣ ਨੂੰ ਮਿਲਦਾ ਹੈ ਕੋਈ ਨੌਜਵਾਨ ਹੀ ਹੈ ਨਹੀਂ ਪਿੰਡ 'ਚ।
ਹੂੰ ਹੂੰ
ਕੋਈ ਪੰਜ ਦਸ ਨੌਜਵਾਨ ਜਿਹੜੇ ਦਿਖਦੇ ਆ, ਨਹੀਂ ਤਾਂ ਕੋਈ ਹੈ ਹੀ ਨਹੀਂ।
ਹੂੰ ਕਿੱਧਰ ਗਏ ਕਿੱਧਰ ਗਏ?
ਉਹ ਹੈ ਉਹ ਉਹ ਲੋਕਾਂ 'ਚ ਇੰਨਾ ਡਰ ਪੈਦਾ ਹੋ ਗਿਆ ਕਿ ਲੋਕਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਤਾ।
ਅੱਛਾ,
ਕੈਨੇਡਾ ਭੇਜਤਾ, ਅਮਰੀਕਾ ਭੇਜਤਾ, ਆਸਟ੍ਰੇਲੀਆ ਭੇਜਤਾ, ਯੂਕੇ ਭੇਜਤਾ।
ਤੇ ਇਹ ਇਹ ਵੱਡਾ ਨੁਕਸਾਨ ਨਹੀਂ ਆਪਣੇ ਪੰਜਾਬ ਦਾ?
ਬਿਲਕੁਲ ਵੱਡਾ ਨੁਕਸਾਨ ਹੈ, ਕਿਉਂਕਿ ਪੰਜਾਬ ਦਾ ਭਵਿੱਖ ਹੀ ਨੌਜਵਾਨੀ ਨਾਲ।
ਹੂੰ ਹੂੰ
ਜੇ ਨੌਜਵਾਨੀ ਹੈ ਨਹੀਂ ਤਾਂ ਪੰਜਾਬ ਵੀ ਹੈ ਨਹੀਂ, ਕਿਉਂਕਿ ਜਿਹੜਾ ਬੱਚਾ ਬਾਹਰ ਚਲਾ ਗਿਆ ਉਹ ਇੰਨਾ ਕੰਮ 'ਚ ਫਸ ਜਾਂਦਾ ਹੈ ਕਿ ਉਹ ਵਾਪਸ ਪੰਜਾਬ ਨਹੀਂ ਆ ਸਕਦਾ।
ਹੂੰ ਹੂੰ ਇਹਦੇ ਲਈ ਤੁਹਾਡੇ ਕਦਮ ਕੀ ਰਹਿਣਗੇ ਫਿਰ ਆਉਣ ਵਾਲੇ ਸਮੇਂ 'ਚ?
ਸੋ ਮੇਰੇ ਕਦਮ ਇਹ ਰਹਿਣਗੇ ਕਿ ਜੇ ਮੇਰੇ ਕੋਲ ਇੰਨੀ ਪਾਵਰ ਆਉਂਦੀ ਹੈ, ਕਿਉਂਕਿ ਚਾਹੇ ਮੇਰੇ ਪਰਿਵਾਰ 'ਚ ਹੀ ਆਉਂਦੀ ਹੈ, ਤਾਂ ਮੇਰੀ ਉਮੀਦ ਤੇ ਮੇਰੀ ਕੋਸ਼ਿਸ਼ ਇਹੀ ਰਹੂਗੀ ਕਿ ਜਿਹੜਾ ਨੌਜਵਾ ਨੌਜਵਾਨਾਂ ਲਈ ਰੋਜ਼ਗਾਰ ਲਿਆਂਦਾ ਜਾਵੇ, ਕਿਉਂਕਿ ਜੇ ਬਾਹਰ ਜਾਂਦੇ ਆ ਤਾਂ ਕੰਮ ਲਈ ਜਾਂਦੇ ਆ।
ਹੂੰ ਹੂੰ ਹੂੰ
ਦੋ ਹਜ਼ਾਰ ਇੱਕੀ ਵਿੱਚ ਮੇਰੇ ਤਾਇਆ ਜੀ ਜਥੇਦਾਰ ਸਰਦਾਰ ਇੰਦਰਜੀਤ ਸਿੰਘ Zira ਜੀ ਐਕਸਪਾਇਰ ਹੁੰਦੇ ਨੇ।
ਹੂੰ ਹੂੰ
ਉਹਨਾਂ ਦੇ ਐਕਸਪਾਇਰ ਹੋਣ ਤੋਂ ਬਾਅਦ ਮੈਨੂੰ ਵੀਰ ਜੀ ਦਾ ਫੋਨ ਆਉਂਦਾ
ਹੂੰ
ਕਿ ਮੈਂ ਇੱਕ ਸਿੰਘ ਤੈਨੂੰ ਆਉਣਾ ਪੈਣਾ, ਕਿਉਂਕਿ ਹਲਕਾ ਸਾਂਭਣਾ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ।
ਹੂੰ ਤੁਸੀਂ ਕਿੱਥੇ ਸੀ ਪਹਿਲਾਂ?
ਮੈਂ ਚੰਡੀਗੜ੍ਹ ਪੜ੍ਹਦਾ ਸੀ, ਕਿਉਂਕਿ ਮੇਰੀ ਸਾਰੀ ਸਟੱਡੀਜ਼ ਚੰਡੀਗੜ੍ਹ ਤੋਂ ਹੈ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਪਹਿਲੀ ਵਾਰੀ ਕੈਂਪੇਨ ਕੀਤੀ,
ਹੂੰ
ਆਪਣੇ ਭਰਾ ਲਈ ਕੈਂਪੇਨ ਕੀਤੀ,
ਹੂੰ
ਤੇ ਮੈਨੂੰ ਨਹੀਂ ਸੀ ਪਤਾ ਕਿ ਅੱਜ ਮੈਨੂੰ ਹੀ ਇਲੈਕਸ਼ਨ ਲੜਨਾ ਪਊਗਾ।
ਵਧੀਆ ਲੱਗ ਰਿਹਾ ਵੈਸੇ?
ਜਿਸ ਹਿਸਾਬ ਨਾਲ ਲੋਕਾਂ ਦਾ ਪਿਆਰ ਹੈ, ਉਸ ਹਿਸਾਬ ਨਾਲ ਤੇ ਬਹੁਤ ਅੱਛਾ ਲੱਗ ਰਿਹਾ।
ਹੂੰ ਰਿਸਪਾਂਸ ਕਿੰਨਾ ਕੁ ਮਿਲ ਰਿਹਾ ਪਿੰਡਾਂ 'ਚ?
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ, ਲੋਕ ਪਿਆਰ ਦਿੰਦੇ ਨੇ, ਆਸ਼ੀਰਵਾਦ ਦਿੰਦੇ ਨੇ, ਹੌਸਲਾ ਵੀ ਦਿੰਦੇ ਨੇ ਕਿ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ, ਕਿਉਂਕਿ ਲੋਕਾਂ ਨੂੰ ਪਤਾ ਹੈ ਇਹ ਮੇਰਾ ਪਹਿਲਾ ਇਲੈਕਸ਼ਨ।
ਹੂੰ ਜਥੇਦਾਰ ਇੰਦਰਜੀਤ ਸਿੰਘ Zira ਨੂੰ ਯਾਦ ਕਰਦੇ ਲੋਕ?
ਬਿਲਕੁਲ ਯਾਦ ਕਰਦੇ ਆ, ਕਿਉਂਕਿ Zira ਪਰਿਵਾਰ ਬਣਿਆ ਹੀ ਉਹਨਾਂ ਦੇ ਸਿਰ ਤੇ ਆ। ਅੱਜ ਜੇ Zira ਪਰਿਵਾਰ ਦਾ ਨਾਮ ਹੈ, ਸਿਰਫ ਉਹਨਾਂ ਕਰਕੇ।
ਹੂੰ ਹੂੰ ਹੁਣ ਖੜ ਤਾਂ ਗਏ ਹੋ ਇਲੈਕਸ਼ਨ 'ਚ ਤੁਸੀਂ, ਮੁਕਾਬਲਾ ਕਿਹਦੇ ਨਾਲ ਸਮਝਦੇ ਹੋ? ਕਿਉਂਕਿ ਦੂਜੇ ਪਾਸੇ ਜਿਹੜਾ ਮੌਜੂਦਾ ਐਮਐਲਏ ਨਰੇਸ਼ ਕਟਾਰੀਆ ਦਾ ਬੇਟਾ ਜਿਹੜਾ ਸ਼ੰਕਰ ਹੈ, ਉਹ ਵੀ ਤੁਹਾਡੇ ਬਰਾਬਰ ਹੀ ਜ਼ੋਨ ਦੇ ਵਿੱਚ ਹੈ, ਤੇ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਦੇਖੋ ਬਾਈ ਜੀ, ਮੈਂ ਮੁਕਾਬਲਾ ਕਿਸੇ ਨਾਲ ਸਮਝਦਾ ਹੀ ਨਹੀਂ ਤੇ ਨਾ ਹੀ ਮੈਂ ਕਿਸੇ ਦਾ ਨਾਮ ਲੈਣਾ, ਕਿਉਂਕਿ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਤੇ ਜਿਹੜੇ ਪਿੰਡ ਜਾਂਦੇ ਆ ਲੋਕ ਕਹਿੰਦੇ ਵੀ ਇੱਟ ਨਹੀਂ ਲੱਗੀ, ਇੱਕ
ਹੂੰ ਹੂੰ ਅੱਛਾ
ਇੱਕ ਰੁਪਈਏ ਦਾ ਕੰਮ ਨਹੀਂ ਹੋਇਆ। ਤਾਂ ਤੁਸੀਂ ਕਿਵੇਂ ਮੁਕਾਬਲਾ ਮੰਨਦੇ ਹੋ ਕਿ ਲੋਕ ਸਮਝਦਾਰ ਨਹੀਂ?
ਹੂੰ
ਲੋਕਾਂ ਨੂੰ ਸਭ ਪਤਾ ਹੈ, ਲੋਕ ਸਭ ਜਾਣਦੇ ਨੇ। ਵੋਟ ਬੈਂਕ ਇੰਨਾ ਕੁ ਸਿਆਣਾ ਹੋ ਚੁੱਕਿਆ ਹੈ ਕਿ ਉਹਨਾਂ ਨੂੰ ਪਤਾ ਹੈ ਵੀ ਕਿਹਦੇ ਮੂੰਹ ਤੇ ਕਦੋਂ ਚਪੇੜ ਮਾਰਨੀ ਹੈ।
ਕਿੰਨੇ ਕੁ ਧੱਕੇ ਹੋਏ ਆ ਯਾਨੀ ਇਸ ਸਰਕਾਰ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ, ਕਿਉਂਕਿ ਧਰਨੇ ਵੀ ਲੱਗਦੇ ਰਹੇ, ਕੁਲਬੀਰ ਹੋਣੀ ਵੀ ਲਾਉਂਦੇ ਰਹੇ, ਆਹ ਜਿਹੜੇ ਕਾਗਜ਼ ਵੀ ਭਰਨੇ, ਇਹ ਕੀ ਜੇ ਧਰਨਾ ਨਾ ਲੱਗਦਾ ਤੇ ਕਾਗਜ਼ ਨਹੀਂ ਭਰੇ ਜਾਣੇ ਸੀ, ਰਿਜੈਕਟ ਹੋ ਜਾਣੇ ਸੀ?
ਦੇਖੋ ਬਾਈ ਜੀ, ਧੱਕਾ ਤੇ ਹੁਣ ਵੀ ਬਹੁਤ ਹੋਇਆ,
ਹੂੰ
ਪਰ ਮੈਂ ਇੰਨਾ ਕੁ ਸਲੂਟ ਕਰਦਾ ਆਪਦੇ ਭਰਾ ਨੂੰ ਕਿ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਲੋਕਾਂ ਨਾਲ ਐਂ ਖੜਦੇ ਆ ਜਿਵੇਂ ਕੰਧ ਹੋਵੇ।
ਹੂੰ
ਕਿਉਂਕਿ ਜਿੰਨਾ ਇਹਨਾਂ ਨੇ ਧੱਕਾ ਕੀਤਾ,
ਹੂੰ
ਅੱਜ ਵੀ ਉਹ ਸ਼ੇਰ ਦੀ ਓਨੀ ਚੱਲਦੀ ਹੈ ਜਿੰਨੀ ਸਰਕਾਰ 'ਚ ਚੱਲਦੀ ਸੀ। ਕਿਉਂਕਿ ਮੇਰੇ ਕਈ ਭਰਾ ਨੇ ਜਿਨ੍ਹਾਂ ਨੇ ਕਾਗਜ਼ ਭਰੇ ਸੀ, ਜਿਨ੍ਹਾਂ ਨੇ ਨਾਮਜ਼ਦਗੀ, ਜਿਹੜੇ ਸਾਡੇ ਉਮੀਦਵਾਰ ਸੀ, ਕਾਗਜ਼ ਭਰੇ ਨਹੀਂ ਗਏ ਉਹਨਾਂ ਦੇ, ਪਰ ਉਹਨਾਂ ਨੂੰ ਪੁਲਿਸ ਐਂ ਲੈ ਕੇ ਗਈ ਜਿਵੇਂ ਕੋਈ ਸੀਐਮ ਦਾ ਕਾਫਲਾ ਹੁੰਦਾ।
ਹੂੰ
ਤੇ ਕਿਸੇ ਜੀ, ਬੱਸ 'ਚ ਬਿਠਾ ਕੇ ਲੈ ਕੇ ਗਏ ਸੀ।
ਹੂੰ ਬੱਸ 'ਚ ਬੰਦ ਕਰਕੇ ਲੈ ਗਏ ਸੀ ਮੈਨੂੰ?
ਅੱਗੇ ਪਾਇਲਟ ਲੱਗੀ ਸੀ, ਪਿੱਛੇ ਇੱਕ ਮੁਲਾਜ਼ਮਾਂ ਦੀ ਬੱਸ ਸੀ।
ਹੂੰ
ਤੇ ਮੈਂ ਸਲੂਟ ਕਰਦਾ ਉਹਨਾਂ ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਸਾਡੇ ਵਰਕਰਾਂ ਨੂੰ ਹੱਥ ਨਹੀਂ ਲੱਗਣ ਦਿੱਤਾ ਤੇ ਕੋਈ ਆਂਚ ਨਹੀਂ ਆਉਣ ਦਿੱਤੀ।
ਹੂੰ
ਤੁਸੀਂ ਸਭ ਮੇਰੇ ਨਾਲੋਂ ਵੱਡੇ ਹੋ, ਮੇਰੇ ਨਾਲੋਂ ਵੱਧ ਸਿਆਣੇ ਹੋ। ਜੋ ਸਰਕਾਰ ਨੇ ਆਪਣੇ ਨਾਲ ਧੱਕਾ ਕੀਤਾ, ਇਹੀ ਆਪਣੇ ਕੋਲ ਮੌਕਾ ਹੈ, ਕਿਉਂਕਿ ਆਪਾਂ ਇਹ ਲੜਾਈ ਕੋਈ ਚਪੇੜਾਂ ਨਾਲ ਜਾਂ ਧੱਕਾ ਮੁੱਕੀ ਨਾਲ ਨਹੀਂ ਲੜ ਸਕਦੇ। ਅੱਜ ਜੋ ਆਪਣੇ ਕੋਲ ਹੱਕ ਹੈ, ਵੋਟ ਪਾਉਣ ਦਾ ਹੱਕ, ਅੱਜ ਉਹਦੇ ਨਾਲ ਆਪਾਂ ਇਹ ਜੰਗ ਜਿੱਤ ਸਕਦੇ ਹਾਂ। ਤਾਂ ਜਿਹੜੀ ਵੋਟ ਹੈ ਆਪਣੇ ਕੋਲ, ਮੈਂ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਜਿਹੜੀ ਵੋਟ ਹੈ ਉਹ ਜ਼ਰੂਰ ਸੋਚ ਸਮਝ ਕੇ ਪਾਇਓ, ਕਿਉਂਕਿ ਇਹ ਅੱਜ ਆਪਣੇ ਫਿਊਚਰ ਦਾ, ਜਿਹੜੀ ਯੰਗ ਜਨਰੇਸ਼ਨ ਹੈ, ਪੜ੍ਹੀ ਲਿਖੀ ਜਨਰੇਸ਼ਨ ਹੈ, ਅੱਜ ਉਹਨੇ ਦਾ ਉਹਨਾਂ ਦੇ ਫਿਊਚਰ ਦਾ ਸਵਾਲ ਹੈ। ਸੋ ਮੈਂ ਇਹੀ ਬੇਨਤੀ ਕਰਦਾ ਕਿ ਪੁੱਤ ਦੇ ਸਿਰ ਤੇ ਹੱਥ ਰੱਖਿਓ ਕਿ ਪੁੱਤ ਤੁਹਾਡਾ ਹਮੇਸ਼ਾ ਹੀ ਜਿਹੜਾ ਹੈ ਚੜ੍ਹਦੀ ਕਲਾ ਵਿੱਚ ਰਹੇ।
ਸਿਆਸਤ ਗੰਧਲੀ ਹੈ?
ਦੇਖੋ ਵੀਰੇ, ਉਹ ਲੀਡਰ ਤੇ ਡਿਪੈਂਡ ਕਰਦਾ ਕਿ ਲੀਡਰ ਕਿਹੋ ਜਿਹਾ।
ਹੂੰ
ਜੇ ਲੀਡਰ ਸਿਆਸਤ ਗੰਦੀ ਕਰਨਾ ਚਾਹੇ ਤਾਂ ਉਹ ਗੰਦੀ ਹੈ, ਜੇ ਚੰਗਾ ਲੀਡਰ ਹੋਵੇ ਤਾਂ ਸਿਆਸਤ ਚੰਗੀ ਹੈ।
ਤੁਹਾਡੇ ਮਨ 'ਚ ਕਦੇ ਆਇਆ ਯਾਰ ਜੇ ਕਿਤੇ ਮੈਂ ਹੁੰਦਾ ਨਾ ਐਮਪੀ, ਐਮਐਲਏ ਜਾਂ ਮੁੱਖ ਮੰਤਰੀ, ਮੈਂ ਆਹ ਨਹੀਂ ਸੀ ਹੋਣ ਦੇਣਾ ਜਾਂ ਮੈਂ ਇੰਜ ਕਰ ਦੇਣਾ ਸੀ? ਉਹ ਅੰਦਰ
ਬਿਲਕੁਲ ਬਿਲਕੁਲ ਆਉਂਦਾ ਹੈ। ਜਿੱਥੇ ਅਤਿਆਚਾਰ ਹੁੰਦਾ, ਜਿੱਥੇ ਅੱਜ ਆਪਾਂ ਦੇਖ ਰਹੇ ਹਾਂ ਕਿ ਇਹ ਸਰਕਾਰ ਦਾ ਡਰ ਕਹਿ ਲਓ ਜਾਂ ਜਿਹੜਾ ਗੈਂਗਸਟਰਵਾਦ ਹੈ ਉਹਦਾ ਡਰ ਕਹਿ ਲਓ, ਤਾਂ ਮੇਰੇ ਦਿਮਾਗ 'ਚ ਇੰਨਾ ਜ਼ਰੂਰ ਆਉਂਦਾ ਹੈ, ਕਿਉਂਕਿ ਜਦੋਂ ਕਿਸੇ ਨਾਲ ਮਾੜਾ ਹੁੰਦਾ ਨਾ, ਜਦੋਂ ਕਿਸੇ ਮਾਂ ਦਾ ਪੁੱਤ ਮਰਦਾ, ਤਾਂ ਦੁੱਖ ਬਹੁਤ ਲੱਗਦਾ, ਕਿਉਂਕਿ ਪੁੱਤ ਪਾਲਣੇ ਸੌਖੇ ਨਹੀਂ।
ਹੂੰ ਹੂੰ ਹੂੰ
ਜੇ ਮਾਂ ਨੇ ਪੁੱਤ ਪਾਲ ਕੇ ਐਡਾ ਕੀਤਾ ਤਾਂ ਉਹਨੂੰ ਜਾਂਦਿਆਂ ਦੇਖਣਾ ਸੌਖਾ ਨਹੀਂ। ਸੋ ਮੇਰੇ ਦਿਮਾਗ 'ਚ ਇੰਨਾ ਕੁ ਤਾਂ ਜ਼ਰੂਰ ਆਉਂਦਾ ਹੈ ਕਿ ਕਾਸ਼ ਮੇਰੇ ਕੋਲ ਪਾਵਰ ਹੁੰਦੀ ਤਾਂ ਮੈਂ ਐਕਸ਼ਨ ਜ਼ਰੂਰ ਲੈਂਦਾ।
ਯਾਨੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਜਿਹੜੀ ਗੰਧਲੀ ਸਿਆਸਤ ਆ ਉਹ ਤੁਹਾਡੇ ਚਿੱਟੇ ਕੱਪੜਿਆਂ ਵਾਂਗੂ ਸਾਫ਼ ਹੋ ਜੂ?
ਸਾਫ਼ ਹੋਊਗੀ ਜੇ ਲੀਡਰ ਸਾਫ਼ ਹੋਣਗੇ, ਜੇ ਚੰਗੀ ਜਨਰੇਸ਼ਨ, ਯੂਥ, ਪੜ੍ਹਿਆ ਲਿਖਿਆ ਯੂਥ ਅੱਗੇ ਆਊਗਾ ਤਾਂ ਇਹ ਚੀਜ਼ਾਂ ਜ਼ਰੂਰ ਸਾਫ਼ ਹੋ ਸਕਦੀਆਂ।
ਹੂੰ ਹੂੰ ਸ਼ੁਕਰੀਆ, ਸ਼ੁਕਰੀਆ ਮਹਿਕਦੀਪ। ਇਹ ਸਨ ਮਹਿਕਦੀਪ ਜਿਹੜੇ ਵਕੀਲਾਂ ਵਾਲਾ ਜ਼ੋਨ Zira ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਨੇ, ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਜਿਹੜਾ ਲੜਨ ਜਾ ਰਹੇ ਕਾਂਗਰਸ ਪਾਰਟੀ ਵੱਲੋਂ, ਤੇ ਬੈਕ ਇਹਨਾਂ ਦੀ ਜਿਹੜੀ ਹੈਗੀ ਉਹ ਜਥੇਦਾਰ ਇੰਦਰਜੀਤ ਸਿੰਘ Zira ਦਾ ਪਰਿਵਾਰ, ਕਿਉਂਕਿ ਉਹਨਾਂ ਦੇ ਭਤੀਜੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਕਿਵੇਂ ਲੱਗੀ ਦੱਸਿਓ ਜ਼ਰੂਰ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਮਹਿਕਦੀਪ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਵਿੱਚ ਭਵਿੱਖ ਦੇ ਵਿੱਚ ਜਿਹੜਾ ਹੈਗਾ ਉਹ ਸਿਆਸਤ ਦੇ ਵਿੱਚ ਇੱਕ ਚੰਗਾ ਯੋਗਦਾਨ ਜ਼ਰੂਰ ਪਾਉਣਗੇ।